ਕਿ ਜੇਕਰ ਤੁਸੀਂ ਹਰ ਕੰਮ ਨੂੰ ਕਰਨ ਲੱਗੇ ਆ ਰੋਣਾ ਹੀ ਹੈ ਤੇ ਉਹ ਕੰਮ ਕਦੇ ਚੰਗਾ ਨਹੀਂ ਹੋ ਸਕਦਾ। ਟੋਇਆਂ ਦੇ ਵਿੱਚ ਠਾ ਠਾ ਠੱਪ ਠੱਪ ਕਰਦਾ ਉਹ ਵਿਚਾਰਾ ਕਾਰਖਾਨੇ ਜਾਂਦਾ। ਕਾਰਖਾਨੇ ਜਾਂਦਾ ਤੇ ਜਾਂਦੇ ਦਾ ਸਾਈਕਲ ਉਹਦਾ ਖੜਕਿਆ ਹੁੰਦਾ।
ਹੂੰ।
ਮਹੀਨਾ ਕੁ ਨਵਾਂ ਸਾਈਕਲ ਨਵਾਂ ਲੱਗਦਾ। ਉਸ ਤੋਂ ਬਾਅਦ ਉਹਨੂੰ ਇੰਜ ਲੱਗਣ ਲੱਗ ਪੈਂਦਾ ਕਿ ਇਹ ਸਾਈਕਲ 5-10 ਸਾਲ ਪੁਰਾਣਾ ਆ। ਜਿਹੜਾ ਉਹਨੂੰ ਟੋਇਆਂ ਟਿੱਬਿਆਂ ਦੇ ਵਿੱਚ ਰਾਤ ਬਰਾਤੇ ਡਿੱਗ ਕੇ ਸੱਟਾਂ ਲੱਗਦੀਆਂ, ਉਹ ਬੋਨਸ ਹੀ ਹੈ ਸਰਕਾਰ ਵੱਲੋਂ ਮਿਲਿਆ ਹੋਇਆ ਸਾਨੂੰ।
ਹੂੰ। ਹੂੰ।
ਅਸੀਂ ਭਾਈ ਜਲੰਧਰ ਦੇ ਵਿੱਚ ਆ, ਮੇਰਾ ਜ਼ਿਲ੍ਹਾ ਜਲੰਧਰ ਆ।
ਹੂੰ।
ਲੰਮਾ ਪਿੰਡ ਤੋਂ ਇੱਕ ਸੜਕ ਨਿਕਲਦੀ ਹੈ ਜੰਡੂ ਸਿੰਘਾਂ ਨੂੰ, ਸਿੱਧੀ ਹੁਸ਼ਿਆਰਪੁਰ ਨੂੰ ਨਿਕਲਦੀ ਹੈ।
ਜੀ।
ਉਸ ਸੜਕ ਦੀ ਐਡੀ ਕਿਸਮਤ ਮਾੜੀ ਹੈ, ਐਡੀ ਕਿਸਮਤ ਮਾੜੀ ਹੈ ਕਿ ਉਹ ਜੰਡੂ ਸਿੰਘਾਂ ਤੋਂ ਲੈ ਕੇ ਲੰਮਾ ਪਿੰਡ ਚੌਂਕ ਤੱਕ ਅੱਜ ਤੱਕ, ਮੈਂ ਸਕੂਲ ਵੀ ਪੜ੍ਹਦਾ ਹੁੰਦਾ ਸੀ, ਉਹ ਕਦੇ ਮੈਂ ਸਾਬਤੀ ਬਣੀ ਦੇਖੀ ਨਹੀਂ।
ਹੂੰ। ਉੱਥੋਂ ਵੱਡੇ ਵੱਡੇ ਟਰੱਕ ਵੀ ਨਿਕਲਦੇ ਨੇ, ਹਾਦਸੇ ਹੋਣ ਦੀ ਗੁੰਜਾਇਸ਼ ਵੀ ਉੱਥੇ ਹੀ ਹੈ।
ਟਰੱਕ, ਹਾਂ, ਸਭ ਤੋਂ ਵੱਡੀ ਗੱਲ ਉੱਥੇ ਹਾਦਸੇ ਵੀ ਹੁੰਦੇ ਆ।
ਹੂੰ।
ਜਦੋਂ ਫਲਾਈਓਵਰ ਬਣਨਾ ਸੀ, ਹਾਲਾਤ ਉਦੋਂ ਵੀ ਲੋਕਾਂ ਦੇ ਬਦ ਤੋਂ ਬਦਤਰ ਸੀ।
ਹੂੰ।
ਅੱਧੇ ਇਲਾਕੇ ਨੂੰ ਦਮਾ ਕਰ ਦਿੱਤਾ ਇਹਨਾਂ ਨੇ, ਸਾਡੇ ਕਰਮੀ ਭਾਗੀ ਨਹੀਂ ਹੋਈ।
ਜੀ।
ਔਰ ਉਹਨਾਂ ਸੜਕਾਂ ਦੇ ਉੱਪਰ ਚੱਲ ਕੇ ਸਾਡੀਆਂ ਗੱਡੀਆਂ ਵੀ ਟੁੱਟੀਆਂ, ਸਾਡੇ ਸਕੂਟਰ ਵੀ ਟੁੱਟੇ, ਸਾਡੇ ਸਾਈਕਲ ਵੀ ਟੁੱਟੇ। ਉਹ ਸੜਕ ਤਿੰਨਾਂ ਹਲਕਿਆਂ ਦੇ ਵਿੱਚ ਪੈਂਦੀ।
ਹੂੰ।
ਇੱਕ ਸੜਕ ਪੈਂਦੀ ਹੈ ਜਲੰਧਰ ਉੱਤਰੀ ਦੇ ਵਿੱਚ ਥੋੜ੍ਹੀ ਜਿਹੀ, ਉਸ ਤੋਂ ਬਾਅਦ ਉਹ ਹਲਕਾ ਕਰਤਾਰਪੁਰ ਦੇ ਵਿੱਚ ਵੀ ਪੈਂਦੀ, ਉਸ ਤੋਂ ਬਾਅਦ ਉਹ ਸੜਕ ਥੋੜ੍ਹੀ ਜਿਹੀ ਆਦਮਪੁਰ ਹਲਕੇ ਦੇ ਵਿੱਚ ਵੀ ਪੈਂਦੀ।
ਹੂੰ। ਜੀ। ਹੂੰ, ਹੂੰ।
ਭਾਈ ਤਿੰਨੇ ਹੀ MLA ਜਿਹੜੇ ਆ, ਕੀ ਗੱਲ ਪਰਮਾਤਮਾ ਨੇ ਉਹਨਾਂ ਨੂੰ ਅੱਖਾਂ ਦਿੱਤੀਆਂ, ਸੋਹਣੀਆਂ ਕਜਰਾਰੀਆਂ ਅੱਖਾਂ ਵਾਲੇ ਆ, ਤੇ ਉਹਨਾਂ ਨੂੰ ਦੀਦਾ ਨਹੀਂ ਉਹਨਾਂ ਨੂੰ।
ਹੂੰ। ਜੀ।
ਜਿਨ੍ਹਾਂ ਲੋਕਾਂ ਨੇ ਹੁਸ਼ਿਆਰਪੁਰ ਤੋਂ ਕਰਤਾਰਪੁਰ ਨੂੰ ਜਾਣਾ, ਬਹੁਤੇ ਲੋਕ ਭੁੱਲ ਭੁਲੇਖੇ ਜਦੋਂ ਇੱਧਰ ਨੂੰ ਆ ਜਾਂਦੇ ਆ ਉਹ ਵੀ ਫਸਦੇ ਆ।
ਜੀ।
ਤੇ ਜਿਨ੍ਹਾਂ ਲੋਕਾਂ ਨੇ ਅੰਮ੍ਰਿਤਸਰ ਤੋਂ ਹੁਸ਼ਿਆਰਪੁਰ ਨੂੰ ਜਾਣਾ, ਜਦੋਂ ਇਸ ਸੜਕ ਤੇ ਪੈ ਜਾਂਦੇ ਆ, ਕੰਨਾਂ ਨੂੰ ਹੱਥ ਲਾ ਕੇ ਨਿਕਲਦੇ। ਸਾਨੂੰ ਤਾਂ ਭਾਈ ਸੜਕਾਂ ਹੀ ਦੇ ਦਿਓ ਚੰਗੀਆਂ, ਹੋਰ ਤੁਸੀਂ ਕੀ ਦੇਣਾ ਸਾਨੂੰ?
ਬਿਲਕੁਲ।
ਤੁਸੀਂ ਇਹ ਦੇਖੋ, ਅਸੀਂ ਬਾਹਰਲੇ ਲੋਕਾਂ ਨੂੰ ਪਿੱਟਦੇ ਹਾਂ ਕਿ ਬਾਹਰਲੇ ਲੋਕ ਬੜੇ ਚੰਗੇ, ਬਾਹਰ ਵਿਦੇਸ਼ਾਂ ਦੇ ਵਿੱਚ ਬੜੀ ਤਰੱਕੀ ਆ।
ਹੂੰ। ਹੂੰ।
ਇਹ ਵੀ ਤਾਂ 6 ਮਹੀਨੇ ਗੇੜਾ ਮਾਰਦੇ ਹੀ ਆ, ਇਹਨਾਂ ਨੂੰ ਦੀਦਾ ਨਹੀਂ।
ਹੂੰ। ਜੀ।
ਸਾਡੇ ਇੱਥੇ ਜਿੰਨੇ ਵੀ ਟੈਂਡਰ ਭਰਦੇ ਆ, ਉਹ ਟੈਂਡਰ ਭਰਨ ਵਾਲਿਆਂ ਦੇ ਜਿਹੜੇ ਉਹ ਅੱਧੇ ਕੁ ਪੈਸੇ ਤਾਂ ਉਹ ਲੀਡਰ ਖਾ ਜਾਂਦੇ ਆ।
ਹੂੰ। ਹੂੰ।
ਮੁੜ ਕੇ ਉਹ ਵੀ ਸੋਚਦੇ ਆ ਫਿਰ ਦਫਾ ਕਰੋ, ਅਸੀਂ ਵੀ ਇੱਦਾਂ ਹੀ ਫਿਰ ਥੁੱਕ ਦੇ ਵਿੱਚ ਲੁੱਕ ਪਾ ਕੇ ਚੱਲ ਜਾਂਦੇ ਆ, ਤੇ ਫਿਰ ਸੜਕ ਜਿਹੜੀ ਆ ਉਹ ਇੱਕ ਮੀਂਹ ਨਹੀਂ ਝੱਲਦੀ।
ਹੂੰ।
ਕਿ ਜਦੋਂ ਤੁਸੀਂ ਸੜਕ ਬਣਾਉਂਦੇ ਹੋ, ਬਹੁਤੀ ਵਾਰੀ ਅਖਬਾਰਾਂ ਦੇ ਵਿੱਚ ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ, ਵੱਖਰੇ ਵੱਖਰੇ ਚੈਨਲਾਂ 'ਤੇ ਤੁਸੀਂ ਦੇਖੀਆਂ ਹੋਣੀਆਂ, ਮੀਂਹ ਦੇ ਵਿੱਚ ਸੜਕ ਬਣਾਈ ਜਾਂਦੇ ਆ, ਉਹ ਗਲਤ ਆ।
ਹੂੰ।
ਸਾਡੀਆਂ ਸੜਕਾਂ ਨੂੰ ਨਾ ਤਾਂ ਇਹਨਾਂ ਦੀ ਸੈਂਪਲਿੰਗ ਹੁੰਦੀ ਆ ਕਿ ਸੜਕ ਬਣ ਗਈ ਉਹਦਾ ਸੈਂਪਲ ਭਰੋ, ਉਹ ਦੇਖੋ ਕਿ ਮਿਕਦਾਰ ਉਹਦੇ ਵਿੱਚ ਪ੍ਰੋਪਰ ਹੈਗੀ ਹੈ, ਕਿ ਜਿੰਨੀ ਟੈਂਡਰ ਲੈਣ ਵੇਲੇ ਜੋ ਲਿਖੀ ਗਈ ਸੀ ਉਹ ਉਸ ਮਿਆਰ ਦੀ ਉਹ ਸੜਕ ਹੈਗੀ ਹੈ।
ਨਹੀਂ ਹੁੰਦੀ। ਹੂੰ। ਹੂੰ।
ਸਾਡੇ ਲੋਕ ਕਿਹੜੇ ਬਹੁਤ ਦੁੱਧ ਧੋਤੇ ਆ, ਸਾਡੇ ਲੋਕ ਵੀ ਜਿਹੜੇ ਆ ਉਹ ਪ੍ਰਦਰਸ਼ਨ ਕਰਨਗੇ,
ਹੂੰ।
ਮੈਨੂੰ ਫਲਾਣੇ ਨੇ ਆਹ ਕਹਿ ਦਿੱਤਾ, ਉਹ ਲਾਸ਼ ਰੱਖ ਕੇ ਸੜਕ ਦੇ ਵਿੱਚ ਪ੍ਰਦਰਸ਼ਨ ਕਰਨਗੇ, ਆਹ ਹੋ ਜਾਊਗਾ। ਉਹ ਭਾਈ ਕਿੰਨੀਆਂ ਲਾਸ਼ਾਂ ਬਣ ਗਏ ਸਾਡੇ ਬੰਦੇ ਇਹਨਾਂ ਟੁੱਟੀਆਂ ਸੜਕਾਂ ਦੇ ਵਿੱਚੋਂ। ਕਦੇ ਇੱਕ ਵਾਰੀ ਇਸੇ ਸੜਕ ਦੇ ਉੱਪਰ ਵੀ ਧਰਨਾ ਲਾ ਕੇ ਦੇਖ ਲਓ ਕਿ ਸੜਕ ਰੋਕਣਾ ਗੈਰ ਕਾਨੂੰਨੀ ਹੈਗਾ, ਪਰ ਜਦੋਂ ਤੁਸੀਂ ਬਾਕੀ ਪ੍ਰਦਰਸ਼ਨ ਕਰਦੇ ਹੋ, ਸੜਕ ਰੋਕਦੇ ਆ, ਕਦੇ ਜਨ ਹਿੱਤਾਂ ਦੇ ਵਾਸਤੇ, ਕਦੇ ਲੋਕ ਹਿੱਤਾਂ ਦੇ ਵਾਸਤੇ ਤੁਸੀਂ ਇਕੱਠੇ ਹੋਏ ਹੋ?
ਹੂੰ। ਹੂੰ। ਜੀ।
ਹੁਣ ਆਪਾਂ ਘਰ ਦੇ ਵਿੱਚ ਬਿੱਲੀ ਰੱਖਦੇ ਹਾਂ, ਕਦੇ ਬਿੱਲੀ ਨੂੰ ਕਿਸੇ ਨੇ ਸੰਗਲੀ ਪਾਈ?
ਨਹੀਂ।
ਕੁੱਤਾ ਰੱਖਦੇ ਹਾਂ, ਪਾਉਂਦੇ ਨੇ।
ਉਹਨੂੰ ਪਾਉਂਦੇ ਆ। ਹੂੰ।
ਕਿਉਂ? ਕਿਉਂਕਿ ਉਹਨੇ ਭੌਂਕਣਾ ਵੀ ਆ, ਉਹਨੇ ਵੱਢਣਾ ਵੀ ਆ। ਲੀਡਰਾਂ ਨੂੰ ਪਤਾ ਹੈ ਕਿ ਇਹ ਬਿੱਲੀਆਂ ਹੀ ਆ, ਇਹਨਾਂ ਨੇ ਹੁਣ ਵੱਢਣਾ ਨਹੀਂ।
ਹੂੰ।
ਬਸ ਇਹਨਾਂ ਲੀਡਰਾਂ ਦੀ ਕੀ ਮਜਾਲ ਆ ਕਿ ਸਾਡੀ ਗੱਲ ਨਾ ਸੁਣਨ।
ਜੀ। ਹੂੰ।
ਜਦੋਂ ਪਤਾ ਹੋਵੇ, ਇੱਕ ਪਿੰਡ ਦਾ ਏਕਾ ਹੋਵੇ ਕਿ ਭਾਈ ਗੱਲ ਸੁਣ ਲਓ ਸਾਰੇ ਜਾਣੇ, ਸਾਡੀਆਂ ਸਿਆਸੀ ਪਾਰਟੀਆਂ, ਸਾਡੀਆਂ ਸਿਆਸੀ ਸਿਰ ਦੇ ਉੱਪਰ ਪੱਗਾਂ ਦੇ ਰੰਗ ਜਿਹੜੇ ਉਹ ਹੋਰ ਹੋਣਗੇ, ਪਰ ਅਸੀਂ ਆਪਣੇ ਪਿੰਡ ਦੇ ਵਾਸਤੇ ਇੱਕ ਆ।
ਹੂੰ।
ਜੇਕਰ ਸਾਡੇ ਪਿੰਡ ਦੇ ਵਿੱਚ ਕਿਸੇ ਲੀਡਰ ਨੇ ਵੜਨਾ ਤਾਂ ਸਾਡੇ ਪਿੰਡ ਦਾ ਆਹ ਕੰਮ ਹੋਣਾ ਚਾਹੀਦਾ, ਜੇ ਨਾ ਹੋਵੇ ਤਾਂ ਮੈਨੂੰ ਫੜ ਲਿਓ।
ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ ਅੱਜ ਵੀ ਅਸੀਂ ਪ੍ਰੋਗਰਾਮ ਸਵੇਰੇ ਸਵੇਰੇ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਇਸ ਪ੍ਰੋਗਰਾਮ ਦੇ ਵਿੱਚ ਹਰ ਰੋਜ਼ ਦੀ ਤਰ੍ਹਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ, ਤੁਹਾਡੇ ਨਾਲ ਵੀ ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਕਰਾਂਗੇ, ਕੁਝ ਖਾਸ ਮੁੱਦੇ ਵੀ ਵਿਚਾਰਾਂਗੇ। ਤੇ ਇਸ ਪ੍ਰੋਗਰਾਮ ਦੇ ਵਿੱਚ ਮੇਰਾ ਸਾਥ ਦੇਣਗੇ ਚਰਨਜੀਤ ਜੋਗੀ ਜੀ। ਜੋਗੀ ਜੀ, ਸਵਾਗਤ ਹੈ ਤੁਹਾਡਾ।
ਸਵਾਗਤ ਹੈ ਨਾ ਜੀ ਤੁਹਾਡਾ ਵੀ ਬਹੁਤ ਬਹੁਤ ਸਵਾਗਤ।
ਜੀ, ਧੰਨਵਾਦ।
ਹੋਰ ਸੁਣਾਓ ਕਿਵੇਂ ਹੋ?
ਬਹੁਤ ਵਧੀਆ ਚੱਲੀ ਜਾਂਦਾ, ਜ਼ਿੰਦਗੀ ਦਾ ਨਾਂ ਚੱਲਣਾ।
ਚੱਲੀ ਜਾਣਾ ਚਾਹੀਦਾ। ਹਾਂ, ਜ਼ਿੰਦਗੀ ਕਹਿੰਦੇ ਨਾ ਕਿ ਇੱਕ ਜਿਹੜੀ ਚੱਲਦੀ ਹੋਈ ਗੱਡੀ ਹੈ, ਇਹ ਗੱਡੀ ਕਦੇ ਵੀ ਪੈਂਚਰ ਨਹੀਂ ਹੋਣੀ ਚਾਹੀਦੀ, ਇਹ ਹਮੇਸ਼ਾ ਸਰਪਟ ਦੌੜਦੀ ਰਹਿਣੀ ਚਾਹੀਦੀ ਹੈ।
ਹੂੰ। ਜੀ। ਬਿਲਕੁਲ।
ਔਰ ਇਹਨੂੰ ਦੌੜਾਉਣ ਦੇ ਵਾਸਤੇ ਬੰਦੇ ਨੂੰ ਊਰਜਾਵਾਨ ਹੋਣਾ ਪੈਣਾ, ਤੇ ਊਰਜਾ ਸਾਨੂੰ ਚੰਗੇ ਬੰਦਿਆਂ ਦਾ ਸਾਥ ਕਰਕੇ, ਕੋਈ ਤੁਹਾਡੇ ਵਰਗੇ, ਕੋਈ ਸਾਡੇ ਦਰਸ਼ਕਾਂ ਦੇ ਵਰਗੇ, ਚੰਗੇ ਚੰਗੇ ਬੰਦੇ ਦਾ ਜਦੋਂ ਸਾਥ ਮਿਲ ਜਾਂਦਾ ਨਾ, ਫਿਰ ਬੰਦੇ ਨੂੰ ਕੁਦਰਤੀ ਇੱਕ ਐਸੀ ਊਰਜਾ ਮਿਲਦੀ।
ਹੂੰ। ਹੂੰ। ਜੀ। ਹੂੰ। ਜੀ। ਹੂੰ।
ਸਾਡਾ ਬਾਪੂ ਕਹਿੰਦਾ ਹੁੰਦਾ ਸੀ, ਕਹਿੰਦਾ ਰੋਂਦੇ ਜਾਣ ਤੇ ਮਰਿਆਂ ਦੇ ਸੁਨੇਹੇ ਲਿਆਉਣ। ਉਹਦਾ ਮਤਲਬ ਪਤਾ ਕੀ ਹੁੰਦਾ ਸੀ? ਕਿ ਜੇਕਰ ਤੁਸੀਂ ਹਰ ਕੰਮ ਨੂੰ ਕਰਨ ਲੱਗੇ ਆ ਰੋਣਾ ਹੀ ਹੈ, ਤੇ ਉਹ ਕੰਮ ਕਦੇ ਚੰਗਾ ਨਹੀਂ ਹੋ ਸਕਦਾ।
ਹੂੰ। ਜੀ।
ਜੇਕਰ ਤੁਸੀਂ ਖਿੜੇ ਮੱਥੇ ਜਾਂਦੇ ਆ, ਕਿਸੇ ਨਾਲ ਹੱਸ ਕੇ ਬੋਲਦੇ ਆ, ਇੱਕ ਤੇ ਤੁਹਾਡਾ ਦਿਨ ਵੀ ਚੰਗਾ, ਦੂਸਰੇ ਦਿਨ ਵੀ ਚੰਗਾ।
ਜੀ। ਹੂੰ।
ਸੋ ਭਾਈ ਜਦੋਂ ਵੀ ਕਿਸੇ ਨੂੰ ਮਿਲੋ, ਖਿੜੇ ਮੱਥੇ ਮਿਲੋ, ਹੱਸ ਕੇ ਮਿਲੋ, ਮੁਸਕਰਾ ਕੇ ਮਿਲੋ। ਨਾਲੇ ਇੱਕ ਗੱਲ ਹੋਰ, ਬੰਦਾ ਕਾਲਾ ਹੋਵੇ, ਬੰਦਾ ਗੋਰਾ ਹੋਵੇ, ਮਧਰਾ ਹੋਵੇ, ਲੰਬਾ ਹੋਵੇ, ਪਤਲਾ ਹੋਵੇ, ਮੋਟਾ ਹੋਵੇ, ਉਹ ਮੈਂ ਕਿਹਾ ਜਦੋਂ ਹੱਸਦਾ ਨਾ ਸੋਹਣਾ ਹੀ ਲੱਗਦਾ ਹੈ।
ਜੀ। ਹੂੰ। ਜੀ। ਜੀ, ਬਿਲਕੁਲ। ਤਾਂ ਹਰੇਕ ਕੰਮ ਨੂੰ ਸਕਾਰਾਤਮਕ ਤਰੀਕੇ ਨਾਲ, ਸਕਾਰਾਤਮਕ ਸੋਚ ਦੇ ਨਾਲ ਕਰਨਾ ਚਾਹੀਦਾ ਹੈ, ਕਿਉਂਕਿ ਕਹਿੰਦੇ ਨੇ ਜੋਗੀ ਜੀ ਕਿ ਰੁਕੇ ਹੋਏ ਪਾਣੀ ਦੇ ਵਿੱਚੋਂ ਵੀ ਬਦਬੂ ਆਉਣ ਲੱਗ ਜਾਂਦੀ ਹੈ।
ਬਿਲਕੁਲ ਬਿਲਕੁਲ ਜੀ ਜੀ ਜੀ।
ਪਾਣੀ ਵੀ ਚੱਲਦਾ ਹੀ ਸੋਹਣਾ ਲੱਗਦਾ ਹੈ, ਚੱਲਦਾ ਹੀ ਰਹਿਣਾ ਚਾਹੀਦਾ ਤੇ ਜ਼ਿੰਦਗੀ ਵੀ ਚੱਲਦੀ ਹੀ ਸੋਹਣੀ ਲੱਗਦੀ ਹੈ ਤੇ ਚੱਲਦੀ ਹੀ ਰਹਿਣੀ ਚਾਹੀਦੀ ਹੈ।
ਹੂੰ ਹਾਂ, ਇਹਦੇ ਵਿੱਚ ਬ੍ਰੇਕਾਂ ਨਹੀਂ ਲੱਗਣੀਆਂ ਚਾਹੀਦੀਆਂ।
ਜੀ।
ਪਰ ਕਰੀਏ ਕੀ, ਹੁਣ ਸਾਡੀਆਂ ਸੜਕਾਂ ਇੱਦਾਂ ਦੀਆਂ ਕਿ ਉੱਥੇ ਸਾਨੂੰ ਬ੍ਰੇਕਾਂ ਵਾਰ-ਵਾਰ ਮਾਰਨੀਆਂ ਪੈਂਦੀਆਂ।
ਜੀ। ਮਾਰਨੀਆਂ ਪੈਂਦੀਆਂ ਨੇ, ਕਈ ਵਾਰ ਤਾਂ ਡਿੱਗ ਵੀ ਜਾਂਦੇ ਆ।
ਹੂੰ ਹਾਂ, ਦੇਖੋ ਸਭ ਤੋਂ ਵੱਧ ਐਕਸੀਡੈਂਟ ਜਿਹੜੇ ਨਾ ਸਾਡੇ ਅੱਜ ਦੇ ਸਮੇਂ ਦੇ ਵਿੱਚ ਕਿਉਂ ਹੋਣ ਲੱਗ ਪਏ? ਸੜਕਾਂ ਦੇ ਵਿੱਚ ਟੋਏ ਨਹੀਂ ਹੈਗੇ, ਟੋਇਆਂ ਦੇ ਵਿੱਚ ਸੜਕ ਬਣੀ ਹੁੰਦੀ ਹੈ।
ਹੂੰ।
ਉਹ ਸਕੂਟਰ ਮੋਟਰਸਾਈਕਲ ਵਾਲੇ ਵਿਚਾਰੇ ਕਦੀ ਇੱਧਰ ਨੂੰ ਕਰਦੇ ਆ, ਪਿੱਛੋਂ ਕਾਰ ਆਉਂਦੀ ਆ, ਉਹ ਟੱਕਰ ਹੋ ਜਾਂਦੀ ਆ।
ਜੀ।
ਬਹੁਤ ਸਾਰੇ ਐਕਸੀਡੈਂਟ ਸਾਡੇ ਇੱਦਾਂ ਹੋ ਰਹੇ ਆ, ਇਹਨਾਂ ਦੇ ਬਾਬਤ ਧਿਆਨ ਨਹੀਂ।
ਹੂੰ।
ਪਰ ਇੰਨੀ ਗੱਲ ਜ਼ਰੂਰ ਆ, ਹੁਣ ਵੋਟਾਂ ਆ ਗਈਆਂ, ਸ਼ੁਕਰ ਹੈ ਰੱਬ ਦਾ। ਮੈਂ ਤਾਂ ਕਹਿੰਦਾ ਵੋਟਾਂ ਹਫ਼ਤੇ ਬਾਅਦ ਆ ਜਾਇਆ ਕਰਨ, ਸਾਡਾ ਹਾਲ ਚਾਲ ਤਾਂ ਪੁੱਛਣ ਆਉਣਗੇ, ਨਹੀਂ ਤਾਂ ਇਹ ਵੋਟਾਂ ਲੈ ਕੇ ਜਿੱਤ ਕੇ ਸਾਡੇ ਸਿਰ 'ਤੇ ਕੁਰਸੀ ਡਾਹ ਲੈਂਦੇ ਆ।
ਹੂੰ। ਜੀ। ਹੂੰ। ਆਹੀ ਤਾਂ ਸਮਾਂ ਜਦੋਂ ਉਹਨਾਂ ਨੂੰ ਪੁੱਛਣਾ ਚਾਹੀਦਾ ਕੀ ਹੈ, ਦੱਸੋ?
ਹਾਂ, ਦੇਖੋ ਵੈਸੇ ਉੱਦਾਂ ਇਹ ਹੈ ਕਿ ਇਹ ਜਿਹੜੀਆਂ ਵੋਟਾਂ ਹੋ ਰਹੀਆਂ, ਇਹਨਾਂ ਵੋਟਾਂ ਦੇ ਵਿੱਚ ਹੁਣ ਲੀਡਰਾਂ ਨੇ ਸਾਡੇ ਘਰਾਂ ਦੇ ਵਿੱਚ ਆਉਣਾ, ਸਾਡੇ ਘਰਾਂ ਦੇ ਵਿੱਚ ਆਉਣਾ, ਸਾਨੂੰ ਬਹੁਤ ਸਾਰੇ ਲਾਲਚ ਦੇਣੇ ਆ।
ਹੂੰ।
ਪਰ ਉੱਦਾਂ ਵੈਸੇ ਆਪਾਂ ਦੇਖੀਏ ਤਾਂ ਸਾਡੀਆਂ ਜਿਹੜੀਆਂ ਮੁੱਖ ਜ਼ਰੂਰਤਾਂ ਹੀ ਹੈ, ਉਹਨਾਂ ਦੇ ਪ੍ਰਤੀ ਵੀ ਕਿਸੇ ਨੇ ਧਿਆਨ ਨਹੀਂ ਦਿੱਤਾ।
ਹੂੰ। ਨਹੀਂ ਦਿੱਤਾ।
ਹੁਣ ਦੇਖੋ, ਨਿੱਕੀ ਜਿਹੀ ਗੱਲ ਕਰੀਏ ਆਪਾਂ, ਅਸੀਂ ਇਹਨਾਂ ਤੋਂ ਕੀ ਲੈਣਾ?
ਹੂੰ।
ਨਾ ਤਾਂ ਅਸੀਂ ਸ਼ਰਾਬ ਦੇ ਠੇਕੇ ਲੈਣੇ, ਨਾ ਅਸੀਂ ਇਹਨਾਂ ਦੇ ਕੋਲੋਂ ਕੋਈ ਵੱਡੀਆਂ ਏਜੰਸੀਆਂ ਲੈਣੀਆਂ, ਨਾ ਸਾਨੂੰ ਇਹਨਾਂ ਨੇ ਕੋਈ ਪੈਟਰੋਲ ਪੰਪ ਦੇ ਲਾਇਸੈਂਸ ਦੇਣੇ ਆ, ਨਾ ਸਾਨੂੰ ਇਹਨਾਂ ਨੇ ਕੋਈ ਟਰਾਂਸਪੋਰਟੇਸ਼ਨ ਚਲਾਉਣ ਦੇ ਲਈ ਦੇਣੀ ਹੈ ਕੋਈ ਲਾਇਸੈਂਸ ਦੇਣਾ, ਹੈ ਨਾ।
ਜੀ। ਬਿਲਕੁਲ। ਹੂੰ। ਹੂੰ।
ਸਾਡੇ ਲਈ ਕੀ ਇੱਕ ਵੱਡੀ ਜ਼ਰੂਰਤ ਹੈ? ਇੱਕ ਅਸੀਂ ਅੱਜ ਮਜ਼ਦੂਰਾਂ ਦੀ ਗੱਲ ਕਰਨੀ ਹੈ, ਅੱਜ ਅਸੀਂ ਛੋਟੇ ਜਿਹੜੇ ਮੇਰੇ ਵਰਗੇ ਲੋਕ ਆ ਉਹਨਾਂ ਦੀ ਅਸੀਂ ਗੱਲ ਕਰਨੀ ਹੈ।
ਹੂੰ। ਜੀ।
ਹੁਣ ਦੇਖੋ, ਇੱਕ ਬੰਦਾ ਕੋਈ ਮੇਰੇ ਵਰਗਾ ਸਾਈਕਲ ਲੈਂਦਾ ਹੈ, ਕੋਈ ਸਮਾਂ ਹੁੰਦਾ ਸੀ ਸਾਈਕਲ ਜਿਹੜਾ 500-600 ਦਾ ਆਉਂਦਾ ਹੁੰਦਾ ਸੀ, ਅੱਜ ਸਾਈਕਲ ਜਿਹੜਾ 5-6 ਹਜ਼ਾਰ ਦਾ ਆਉਂਦਾ।
ਹੂੰ। ਹੂੰ।
ਇੱਕ ਮਜ਼ਦੂਰ ਬੰਦਾ ਜਿਹੜਾ ਕੰਮਕਾਰ ਵਾਲਾ, ਦਿਹਾੜੀਦਾਰ ਆ, ਕਾਰਖਾਨੇਦਾਰ ਆ, ਉਹਨੇ ਸਾਈਕਲ 'ਤੇ ਆਪਣੇ ਰੋਟੀ ਦਾ ਡੱਬਾ ਰੱਖਣਾ ਅਤੇ ਉਹਨੇ ਸਾਈਕਲ 'ਤੇ ਨਿਕਲਣਾ। ਅੱਗੇ ਉਹਨੂੰ ਘਰੋਂ ਨਿਕਲਦੇ ਸਾਰ ਸੜਕ ਟੁੱਟੀ ਮਿਲਦੀ ਆ, ਟੋਇਆਂ ਦੇ ਵਿੱਚ ਠਾ ਠਾ ਠੱਪ ਠੱਪ ਕਰਦਾ ਉਹ ਵਿਚਾਰਾ ਕਾਰਖਾਨੇ ਜਾਂਦਾ।
ਹੂੰ।
ਕਾਰਖਾਨੇ ਜਾਂਦਾ ਅਤੇ ਜਾਂਦੇ ਦਾ ਸਾਈਕਲ ਉਹਦਾ ਖੜਕਿਆ ਹੁੰਦਾ, ਮਹੀਨਾ ਕੁ ਨਵਾਂ ਸਾਈਕਲ ਨਵਾਂ ਲੱਗਦਾ, ਉਸ ਤੋਂ ਬਾਅਦ ਉਹਨੂੰ ਇੰਜ ਲੱਗਣ ਲੱਗ ਪੈਂਦਾ ਕਿ ਇਹ ਸਾਈਕਲ 5-10 ਸਾਲ ਪੁਰਾਣਾ ਆ।
ਹੂੰ।
ਜਿਹੜਾ ਉਹਨੂੰ ਟੋਇਆਂ ਟਿੱਬਿਆਂ ਦੇ ਵਿੱਚ ਰਾਤ ਬਰਾਤੇ ਡਿੱਗ ਕੇ ਸੱਟਾਂ ਲੱਗਦੀਆਂ, ਉਹ ਬੋਨਸ ਹੀ ਹੈ ਸਰਕਾਰ ਵੱਲੋਂ ਮਿਲਿਆ ਹੋਇਆ ਸਾਨੂੰ, ਹੈ ਨਾ, ਉਹ ਐਕਸਟਰਾ ਆ।
ਹੂੰ। ਜੀ।
ਹੁਣ ਇੱਦਾਂ ਹੀ ਗੱਲ ਕਰ ਲੈਂਦੇ ਆਪਾਂ ਸਕੂਟਰਾਂ ਮੋਟਰਸਾਈਕਲਾਂ ਵਾਲਿਆਂ ਦੀ।
ਹੂੰ।
ਹਿਨਾ ਜੀ, ਇੱਕ ਜਿਹੜੀ ਕੋਈ ਕਿਸੇ ਵੀ ਕੰਪਨੀ ਦੀ ਕੋਈ ਆਪਾਂ ਮਾਮੂਲੀ ਜਿਹੀ ਕੋਈ ਸਕੂਟਰੀ ਲੈਣੀ ਹੋਵੇ ਨਾ, ਉਹ ਅੱਜ ਨੂੰ ਦੇਖਿਆ ਜਾਵੇ ਤਾਂ 90,000 ਨੂੰ ਢੁੱਕਦੀ ਆ, ਲੱਖ ਤੋਂ ਉੱਤੇ ਵੀ ਹੈਗੀਆਂ, ਠੀਕ ਹੈ।
ਲੱਖ ਤੋਂ ਉੱਤੇ ਹੀ ਹੁੰਦੀ ਹੈ, ਬਿਲਕੁਲ। ਜੀ।
ਅਤੇ ਮੋਟਰਸਾਈਕਲ ਜਿਹੜੇ ਆ ਉਹ ਵੀ ਸੁੱਖ ਨਾਲ 80-85 ਹਜ਼ਾਰ ਨੂੰ ਢੁੱਕੇ ਹੋਏ ਆ ਆਮ ਜਿਹੜੇ ਆ।
ਹੂੰ। ਜੀ।
ਜਿਹੜੇ ਵੱਡੇ ਵੱਡੇ ਉਹ ਤਾਂ 5-5 10-10 ਲੱਖ ਦੇ ਵੀ ਹੈਗੇ ਆ, ਅਸੀਂ ਉਹਨਾਂ ਦੀ ਗੱਲ ਨਹੀਂ ਕਰਦੇ, ਉਹ ਤਾਂ ਅਮੀਰਾਂ ਦੇ ਬੱਚਿਆਂ ਦੇ ਸ਼ੌਂਕ ਆ।
ਹੂੰ। ਹੂੰ। ਅਮੀਰਾਂ ਦੇ ਸ਼ੌਕ ਨੇ, ਜੀ।
ਇੱਕ ਜਿਸ ਬੰਦੇ ਨੇ ਸਕੂਟਰੀ ਅਤੇ ਜਾਂ ਮੋਟਰਸਾਈਕਲ ਆ ਜਿਹਨੇ ਕਿਸ਼ਤਾਂ 'ਤੇ ਲਿਆ, ਉਹ ਵਿਚਾਰਾ ਇੱਕ ਪਾਸੇ ਕਿਸ਼ਤਾਂ ਦੇ ਰਿਹਾ ਕਿ ਉਹਦੀ 3-4 ਹਜ਼ਾਰ ਉਹਦੀ ਕਿਸ਼ਤ ਜਾ ਰਹੀ ਹੈ ਅਤੇ ਉਹ 5-10 ਹਜ਼ਾਰ ਰੁਪਈਆ ਉੱਧਰੋਂ ਕਮਾ ਰਿਹਾ, 6,000 ਉਹਦੇ ਪੱਲੇ ਪੈਣਾ, 2,000 ਦਾ ਤੇਲ ਵੀ ਫੂਕ ਦਿੰਦਾ, 5,000 ਪੱਲੇ ਪੈਣਾ, ਘਰ ਵਾਲੀ ਨੂੰ ਵੀ ਦੇਣਾ ਉਹਨੇ, ਬੱਚਿਆਂ ਨੂੰ ਵੀ ਦੇਣਾ, ਕਈ ਕੁਛ ਹੋਰ ਥਾਂ ਵੀ ਖਰਚੇ ਹੋਣੇ ਆ।
ਹੂੰ।
ਉਹਦਾ ਸਕੂਟਰ ਮੋਟਰਸਾਈਕਲ ਜਿਹਦੀ ਸਰਵਿਸ ਕੰਪਨੀ ਕਹਿੰਦੀ ਆ ਕਿ 3-4 ਮਹੀਨਿਆਂ ਬਾਅਦ ਕਰਾਉਣੀ ਆ, ਉਹ 15 ਦਿਨਾਂ ਬਾਅਦ ਸਰਵਿਸ ਹੋਣ ਵਾਲਾ ਹੋ ਜਾਂਦਾ, ਉਹ ਖੜਕਣ ਲੱਗ ਪੈਂਦਾ।
ਹੂੰ ਜੀ। ਹੂੰ ਹੂੰ ਕਿਸ਼ਤਾਂ ਪੂਰੀਆਂ ਵੀ ਨਹੀਂ ਹੁੰਦੀਆਂ ਤੇ ਉਸ ਤੋਂ ਪਹਿਲਾਂ ਹੀ ਕਬਾੜ ਬਣ ਜਾਂਦੀ ਹੈ।
ਉਹਦਾ ਜ਼ਿੰਮੇਵਾਰ ਕੌਣ ਹੈ? ਉਹਨੂੰ ਵੇਚਣੀ ਪੈ ਜਾਂਦੀ, ਬਿਲਕੁਲ ਉਹਨੂੰ ਵੇਚਣੀ ਪੈ ਜਾਂਦੀ ਹੈ, ਉਹ ਕਬਾੜ ਬਣ ਜਾਂਦੀ ਹੈ।
ਜੀ। ਹੂੰ ਜੀ।
ਹੁਣ ਇਹ ਸਾਡਾ ਕਬਾੜਾ ਕਦੋਂ ਰੁਕੂਗਾ?
ਹੂੰ ਕਦੇ ਵੀ ਨਹੀਂ, ਕਦੇ ਵੀ ਨਹੀਂ।
ਕਦੇ ਵੀ ਨਹੀਂ ਰੁਕਣਾ। ਹੁਣ ਇੱਕ ਮੈਨੂੰ ਬਾਕੀ ਸੜਕਾਂ ਦਾ ਆਪਾਂ ਦੂਰ ਦੀ ਗੱਲ ਬਾਹਰ ਚੱਲ ਜਾਣਾ, ਆਪਾਂ ਇੱਕ ਸੜਕ ਦੀ ਗੱਲ ਕਰ ਲਈਏ।
ਹੂੰ
ਅਸੀਂ ਭਾਈ ਜਲੰਧਰ ਦੇ ਵਿੱਚ ਆ, ਮੇਰਾ ਜ਼ਿਲ੍ਹਾ ਜਲੰਧਰ ਆ।
ਹੂੰ
ਲੰਮਾ ਪਿੰਡ ਤੋਂ ਇੱਕ ਸੜਕ ਨਿਕਲਦੀ ਹੈ ਜੰਡੂ ਸਿੰਘਾਂ ਨੂੰ, ਸਿੱਧੀ ਹੁਸ਼ਿਆਰਪੁਰ ਨੂੰ ਨਿਕਲਦੀ ਹੈ।
ਜੀ,
ਉਸ ਸੜਕ ਦੀ ਐਡੀ ਕਿਸਮਤ ਮਾੜੀ ਹੈ, ਐਡੀ ਕਿਸਮਤ ਮਾੜੀ ਹੈ ਕਿ ਉਹ ਜੰਡੂ ਸਿੰਘਾਂ ਤੋਂ ਲੈ ਕੇ ਲੰਮਾ ਪਿੰਡ ਚੌਂਕ ਤੱਕ ਅੱਜ ਤੱਕ, ਮੈਂ ਸਕੂਲ ਵੀ ਪੜ੍ਹਦਾ ਹੁੰਦਾ ਸੀ, ਉਹ ਕਦੇ ਮੈਂ ਸਾਬਤੀ ਬਣੀ ਦੇਖੀ ਨਹੀਂ,
ਹੂੰ ਜੀ। ਕਈ ਸਾਲਾਂ ਤੋਂ ਇਸੇ ਤਰ੍ਹਾਂ ਆ।
ਇਸੇ ਤਰ੍ਹਾਂ ਹੀ ਆ।
ਹੂੰ
ਔਰ ਉੱਥੋਂ ਲੱਖਾਂ ਲੋਕ ਨਿਕਲਦੇ ਰੋਜ਼,
ਉੱਥੋਂ ਵੱਡੇ ਵੱਡੇ ਟਰੱਕ ਵੀ ਨਿਕਲਦੇ ਨੇ, ਹਾਦਸੇ ਹੋਣ ਦੀ ਗੁੰਜਾਇਸ਼ ਵੀ ਉੱਥੇ ਹੀ ਹੈ।
ਟਰੱਕ। ਹਾਂ, ਸਭ ਤੋਂ ਵੱਡੀ ਗੱਲ ਉੱਥੇ ਹਾਦਸੇ ਵੀ ਹੁੰਦੇ ਆ, ਉੱਥੇ ਲੁੱਟਾਂ ਖੋਹਾਂ ਵੀ ਹੁੰਦੀਆਂ।
ਹੂੰ ਜੀ।
ਇੱਕ ਅੱਗੇ ਜਾ ਕੇ ਸਾਡੇ ਪਿੰਡ ਨੂੰ ਜਾਂਦੇ ਆ ਇੱਕ ਸ਼ੇਖਿਆਂ ਦਾ ਫਲਾਈਓਵਰ ਆਉਂਦਾ। ਜਦੋਂ ਫਲਾਈਓਵਰ ਬਣਨਾ ਸੀ, ਹਾਲਾਤ ਉਦੋਂ ਵੀ ਲੋਕਾਂ ਦੇ ਬਦ ਤੋਂ ਬਦਤਰ ਸੀ।
ਹੂੰ
ਅੱਧੇ ਇਲਾਕੇ ਨੂੰ ਦਮਾ ਕਰ ਦਿੱਤਾ ਇਹਨਾਂ ਨੇ, ਹੁਣ ਪੂਰੇ ਨੂੰ ਕਰ ਦੇਣਾ ਇਹਨਾਂ ਨੇ।
ਹੂੰ
ਉਹ ਸੜਕ ਨਹੀਂ ਹਲੇ ਤੱਕ ਬਣੀ। ਪੱਟ ਪਟਾਈਆ, ਕਦੇ ਕਿਸੇ ਨੇ ਪੱਟ ਦਿੱਤੀ, ਕਦੇ ਕੁਛ ਹੋ ਗਿਆ, ਕਦੇ ਸੜਕ।
ਹੂੰ
ਸਾਨੂੰ ਅੱਜ ਤੱਕ ਉਸ ਸਾਫ਼ ਸੁਥਰੀ ਸੜਕ ਦੇ ਦਰਸ਼ਨ ਨਹੀਂ ਹੋਏ, ਸਾਡੇ ਕਰਮੀ ਭਾਗੀ ਨਹੀਂ ਹੋਈ।
ਹੂੰ ਜੀ।
ਔਰ ਉਹਨਾਂ ਸੜਕਾਂ ਦੇ ਉੱਪਰ ਚੱਲ ਕੇ ਸਾਡੀਆਂ ਗੱਡੀਆਂ ਵੀ ਟੁੱਟੀਆਂ, ਸਾਡੇ ਸਕੂਟਰ ਵੀ ਟੁੱਟੇ, ਸਾਡੇ ਸਾਈਕਲ ਵੀ ਟੁੱਟੇ, ਸਾਡੀ ਕਿਸਮਤ ਵੀ ਫੁੱਟੀ।
ਬਿਲਕੁਲ। ਬਿਲਕੁਲ।
ਉਹਨਾਂ ਦਾ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰੀ ਕੋਈ ਲੈਂਦਾ ਨਹੀਂ ਨਾ, ਆਹੀ ਤਾਂ ਗੱਲ ਆ, ਆਹੀ ਤਾਂ ਰੋਣਾ ਆ।
ਉਹ ਸੜਕ ਤਿੰਨਾਂ ਹਲਕਿਆਂ ਦੇ ਵਿੱਚ ਪੈਂਦੀ।
ਹੂੰ
ਇੱਕ ਸੜਕ ਪੈਂਦੀ ਹੈ ਜਲੰਧਰ ਉੱਤਰੀ ਦੇ ਵਿੱਚ ਥੋੜ੍ਹੀ ਜਿਹੀ, ਉਸ ਤੋਂ ਬਾਅਦ ਉਹ ਹਲਕਾ ਕਰਤਾਰਪੁਰ ਦੇ ਵਿੱਚ ਵੀ ਪੈਂਦੀ, ਉਸ ਤੋਂ ਬਾਅਦ ਉਹ ਸੜਕ ਥੋੜ੍ਹੀ ਜਿਹੀ ਆਦਮਪੁਰ ਹਲਕੇ ਦੇ ਵਿੱਚ ਵੀ ਪੈਂਦੀ।
ਹੂੰ ਜੀ। ਹੂੰ ਹੂੰ
ਭਾਈ ਤਿੰਨੇ ਹੀ MLA ਜਿਹੜੇ ਆ, ਕੀ ਗੱਲ ਪਰਮਾਤਮਾ ਨੇ ਉਹਨਾਂ ਨੂੰ ਅੱਖਾਂ ਦਿੱਤੀਆਂ, ਸੋਹਣੀਆਂ ਕਜਰਾਰੀਆਂ ਅੱਖਾਂ ਵਾਲੇ ਆ, ਤੇ ਉਹਨਾਂ ਨੂੰ ਦੀਦਾ ਨਹੀਂ?
ਹੂੰ ਜੀ।
ਉਹਨਾਂ ਨੂੰ ਬਹੁਤਿਆਂ ਘਰਾਂ ਦਾ ਪ੍ਰਾਹੁਣਾ ਕਹਿੰਦੇ ਭੁੱਖਾ ਹੁੰਦਾ, ਇੱਥੇ ਭੁੱਖਾ ਨਹੀਂ, ਭੁੱਖ ਨਾਲ ਜਾਨ ਨਿਕਲ ਗਈ।
ਹੂੰ ਬਿਲਕੁਲ।
ਸਾਡੀ ਉਹ ਸੜਕ ਨਹੀਂ ਬਣੀ। ਪਹਿਲਾਂ ਫਲਾਈਓਵਰ ਦਾ ਰੌਲਾ ਸੀ, ਫਲਾਈਓਵਰ ਦਾ ਰੌਲਾ ਖਤਮ ਹੋ ਗਿਆ, ਹੁਣ ਫਲਾਈਓਵਰ ਬਣਿਆ ਪਿਆ, ਹੁਣ ਸੜਕ ਤੇ ਬਣਾ ਦਿਓ ਆਸੇ-ਪਾਸੇ।
ਹੂੰ ਜੀ।
ਉਹ ਸੜਕ ਨੂੰ ਕੋਈ ਵੀ ਨੰਨਾ ਨਹੀਂ ਧਰਦਾ, ਕੋਈ ਵੀ ਨਹੀਂ ਕਹਿੰਦਾ ਕਿ ਹਾਂ ਭਾਈ ਲਿਆਓ ਮੈਂ ਬਣਾ ਦਿੰਦਾ।
ਹੂੰ ਹੂੰ
ਤੇ ਜੇਕਰ ਉਹ ਸੜਕ ਬਣਦੀ ਨਹੀਂ, ਸਾਡੇ ਕੋਲ ਵੋਟਾਂ ਮੰਗਣ ਦੇ ਹੱਕਦਾਰ ਕਿਉਂ ਆ?
ਬਿਲਕੁਲ।
ਅਸੀਂ ਨਿੱਕੀ ਜਿਹੀ ਗੱਲ ਕਰਦੇ ਹਾਂ, ਅਸੀਂ ਕੋਈ ਵੱਡੀ ਥੋੜ੍ਹਾ ਸਹੂਲਤ ਮੰਗਦੇ ਇਹਨਾਂ ਦੇ ਕੋਲੋਂ, ਤੇ ਨਾ ਹੀ ਇਹ ਨਿੱਜੀ ਸਹੂਲਤ ਆ ਕਿ ਭਾਈ ਇਹਦੇ ਉੱਪਰ ਮੈਂ ਹੀ ਚੱਲਣਾ।
ਹੂੰ ਜੀ। ਹੂੰ
ਲੱਖਾਂ ਲੋਕ ਜਿਨ੍ਹਾਂ ਨੇ ਮੰਨ ਲਓ ਦੂਰੋਂ, ਮੰਨ ਲਓ ਕਿਸੇ ਨੇ ਅੰਮ੍ਰਿਤਸਰ ਤੋਂ ਆਉਣਾ, ਕਿਸੇ ਨੇ ਹੋਰ ਥਾਂ, ਅੱਗੇ ਜਾ ਕੇ ਹੁਸ਼ਿਆਰਪੁਰ ਤੋਂ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ ਹੈ, ਤੇ ਹਿਮਾਚਲ ਦੇ ਵਿੱਚ ਧਾਰਮਿਕ ਸਥਾਨ ਆ ਮਾਤਾ ਰਾਣੀ ਦਾ, ਲੋਕ ਉੱਥੇ ਸ਼ਰਧਾ ਤੇ ਸਤਿਕਾਰ ਦੇ ਨਾਲ ਮੱਥਾ ਟੇਕਣ ਜਾਂਦੇ।
ਹੂੰ ਜੀ। ਜੀ ਜੀ।
ਬਹੁਤੇ ਲੋਕ ਇਹ ਰਾਹ ਵਰਤਦੇ ਆ।
ਹੂੰ
ਜਿਨ੍ਹਾਂ ਲੋਕਾਂ ਨੇ ਹੁਸ਼ਿਆਰਪੁਰ ਤੋਂ ਕਰਤਾਰਪੁਰ ਨੂੰ ਜਾਣਾ, ਬਹੁਤੇ ਲੋਕ ਭੁੱਲ ਭੁਲੇਖੇ ਜਦੋਂ ਇੱਧਰ ਨੂੰ ਆ ਜਾਂਦੇ ਆ, ਉਹ ਵੀ ਫਸਦੇ ਆ।
ਜੀ।
ਤੇ ਜਿਨ੍ਹਾਂ ਲੋਕਾਂ ਨੇ ਅੰਮ੍ਰਿਤਸਰ ਤੋਂ ਹੁਸ਼ਿਆਰਪੁਰ ਨੂੰ ਜਾਣਾ, ਜਦੋਂ ਇਸ ਸੜਕ ਤੇ ਪੈ ਜਾਂਦੇ ਆ, ਕੰਨਾਂ ਨੂੰ ਹੱਥ ਲਾ ਕੇ ਨਿਕਲਦੇ।
ਜੀ।
ਕਦੇ ਇਹਨਾਂ ਦੇ ਮੰਤਰੀਆਂ ਵਾਲੀਆਂ ਝੰਡੀਆਂ ਵਾਲੀਆਂ ਗੱਡੀਆਂ ਨਹੀਂ ਇੱਧਰ ਦੀ ਨਿਕਲੀ। ਸਾਨੂੰ ਤਾਂ ਭਾਈ ਸੜਕਾਂ ਹੀ ਦੇ ਦਿਓ ਚੰਗੀਆਂ, ਹੋਰ ਤੁਸੀਂ ਕੀ ਦੇਣਾ ਸਾਨੂੰ?
ਬਿਲਕੁਲ।
ਤੁਸੀਂ ਇਹ ਦੇਖੋ, ਅਸੀਂ ਬਾਹਰਲੇ ਲੋਕਾਂ ਨੂੰ ਪਿੱਟਦੇ ਹਾਂ ਕਿ ਬਾਹਰਲੇ ਲੋਕ ਬੜੇ ਚੰਗੇ, ਬਾਹਰ ਵਿਦੇਸ਼ਾਂ ਦੇ ਵਿੱਚ ਬੜੀ ਤਰੱਕੀ ਆ। ਇਹ ਵੀ ਤਾਂ 6 ਮਹੀਨੇ ਗੇੜਾ ਮਾਰਦੇ ਹੀ ਆ, ਇਹਨਾਂ ਨੂੰ ਦੀਂਹਦਾ ਨਹੀਂ ਉੱਧਰ ਜੇਕਰ ਸੜਕਾਂ ਵਧੀਆ ਹੈਗੀਆਂ, ਸਾਡੇ ਕਿਉਂ ਨਹੀਂ?
ਜੀ।
ਸਾਡੇ ਇੱਥੇ ਚੋਰੀਆਂ ਬਹੁਤ ਆ, ਸਾਡੇ ਇੱਥੇ ਘਪਲੇ ਬਹੁਤ ਆ।
ਜੀ।
ਹੁਣ ਸਾਡੇ ਇੱਥੇ ਜਿੰਨੇ ਵੀ ਟੈਂਡਰ ਭਰਦੇ ਆ, ਉਹ ਟੈਂਡਰ ਭਰਨ ਵਾਲਿਆਂ ਦੇ ਜਿਹੜੇ ਉਹ ਅੱਧੇ ਕੁ ਪੈਸੇ ਤਾਂ ਉਹ ਲੀਡਰ ਖਾ ਜਾਂਦੇ ਆ। ਮੁੜ ਕੇ ਉਹ ਵੀ ਸੋਚਦੇ ਆ ਫਿਰ ਦਫਾ ਕਰੋ, ਅਸੀਂ ਵੀ ਇੱਦਾਂ ਹੀ ਫਿਰ ਥੁੱਕ ਦੇ ਵਿੱਚ ਲੁੱਕ ਪਾ ਕੇ ਚੱਲ ਜਾਂਦੇ ਆ। ਤੇ ਫਿਰ ਸੜਕ ਜਿਹੜੀ ਆ ਉਹ ਇੱਕ ਮੀਂਹ ਨਹੀਂ ਝੱਲਦੀ, ਇੱਕ ਮੀਂਹ ਵੀ ਸੜਕ ਸਾਡੀ ਝੱਲਦੀ ਨਹੀਂ, ਵਿੱਚੋਂ ਬੜੋ ਬੜੋ ਨਿਕਲਣਾ ਪੈਂਦੇ ਆ।
ਬਿਲਕੁਲ। ਉਹੀ ਨਾ, ਕਿਤੇ ਨਾ ਕਿਤੇ ਜਦੋਂ ਇਹ ਬਣਾ ਵੀ ਦਿੰਦੇ ਨੇ ਨਾ ਸੜਕ, ਤਾਂ ਉਹ ਹਫ਼ਤੇ ਕੁ ਬਾਅਦ ਆਹ ਹਾਲ ਹੋ ਜਾਂਦਾ ਆ, ਪਾਣੀ ਭਰਿਆ ਹੁੰਦਾ ਟੋਇਆਂ ਦੇ ਵਿੱਚ।
ਹਾਂ, ਹੁਣ ਵੱਡੀ ਗੱਲ ਆ ਕਿ ਜਦੋਂ ਤੁਸੀਂ ਸੜਕ ਬਣਾਉਂਦੇ ਹੋ, ਬਹੁਤੀ ਵਾਰੀ ਅਖਬਾਰਾਂ ਦੇ ਵਿੱਚ ਤੁਸੀਂ ਖਬਰਾਂ ਪੜ੍ਹੀਆਂ ਹੋਣੀਆਂ, ਵੱਖਰੇ ਵੱਖਰੇ ਚੈਨਲਾਂ ਤੇ ਤੁਸੀਂ ਦੇਖੀਆਂ ਹੋਣੀਆਂ, ਮੀਂਹ ਦੇ ਵਿੱਚ ਸੜਕ ਬਣਾਈ ਜਾਂਦੇ ਆ। ਉਹ ਗਲਤ ਆ, ਉੱਥੇ ਕੰਮ ਨਹੀਂ ਰੋਕਦੇ।
ਰੋਕਦੇ ਨਹੀਂ ਕੰਮ, ਬਿਲਕੁਲ।
ਕਿਉਂ? ਪਿੱਛੋਂ ਹੁੰਦਾ ਕਿ ਯਾਰ ਫਟਾਫਟ ਬਣਾ ਦੇ, ਵੋਟਾਂ ਆ ਗਈਆਂ।
ਹਾਂ, ਬਿਲਕੁਲ।
ਸਾਡੀਆਂ ਸੜਕਾਂ ਨੂੰ ਨਾ ਤਾਂ ਇਹਨਾਂ ਦੀ ਸੈਂਪਲਿੰਗ ਹੁੰਦੀ ਆ ਕਿ ਸੜਕ ਬਣ ਗਈ, ਉਹਦਾ ਸੈਂਪਲ ਭਰੋ, ਉਹ ਦੇਖੋ ਕਿ ਮਿਕਦਾਰ ਉਹਦੇ ਵਿੱਚ ਪ੍ਰੋਪਰ ਹੈਗੀ ਹੈ ਕਿ ਜਿੰਨੀ ਟੈਂਡਰ ਲੈਣ ਵੇਲੇ ਜੋ ਲਿਖੀ ਗਈ ਸੀ ਉਹ ਉਸ ਮਿਆਰ ਦੀ ਉਹ ਸੜਕ ਹੈਗੀ ਹੈ।
ਨਹੀਂ ਹੁੰਦੀ
ਪਰ ਕੋਈ ਨਹੀਂ ਪੁੱਛਦਾ। ਕਿਉਂ? ਹਿੱਸਾ ਪੱਤੀ ਸਾਰਿਆਂ ਦੇ ਕੋਲ ਪਹੁੰਚ ਗਿਆ ਹੁੰਦਾ ਹੱਥ ਕੀ ਕਹਿੰਦੇ ਆ, ਮੂੰਹ ਖਾਵੇ ਹੱਥ ਸ਼ਰਮਾਵੇ, ਕਿ ਅੱਖ ਸ਼ਰਮਾਵੇ, ਇੱਦਾਂ ਬੁੜੀਆਂ ਕਹਿੰਦੀਆਂ ਹੁੰਦੀਆਂ।
ਜੀ।
ਹੁਣ ਉਹ ਚੀਜ਼ਾਂ ਹੋ ਗਈਆਂ।
ਜੀ।
ਜਿਹਦੀ ਖਾਈਏ ਬਾਜਰੀ ਉਹਦੀ ਭਰੀਏ ਹਾਜ਼ਰੀ। ਤੇ ਇਹ ਲੋਕ ਇਹਨਾਂ ਦੇ ਕੋਲੋਂ ਫਿਰ ਖਾ ਪੀ ਕੇ ਫਿਰ ਘੂਕ ਸੌ ਜਾਂਦੇ ਆ। ਲੋਕ ਜਾਣ ਢੱਠੇ ਖੂਹ ਦੇ ਵਿੱਚ।
ਜੀ।
ਦੂਸਰਾ, ਸਾਡੇ ਲੋਕ ਕਿਹੜੇ ਬਹੁਤ ਦੁੱਧ ਧੋਤੇ ਆ, ਸਾਡੇ ਲੋਕ ਵੀ ਜਿਹੜੇ ਆ ਉਹ ਪ੍ਰਦਰਸ਼ਨ ਕਰਨਗੇ, ਮੈਨੂੰ ਫਲਾਣੇ ਨੇ ਆਹ ਕਹਿ ਦਿੱਤਾ, ਉਹ ਲਾਸ਼ ਰੱਖ ਕੇ ਸੜਕ ਦੇ ਵਿੱਚ ਪ੍ਰਦਰਸ਼ਨ ਕਰਨਗੇ, ਆਹ ਹੋ ਜਾਊਗਾ। ਉਹ ਭਾਈ ਕਿੰਨੀਆਂ ਲਾਸ਼ਾਂ ਬਣ ਗਏ ਸਾਡੇ ਬੰਦੇ ਇਹਨਾਂ ਟੁੱਟੀਆਂ ਸੜਕਾਂ ਦੇ ਵਿੱਚੋਂ। ਕਦੇ ਇੱਕ ਵਾਰੀ ਇਸੇ ਸੜਕ ਦੇ ਉੱਪਰ ਵੀ ਧਰਨਾ ਲਾ ਕੇ ਦੇਖ ਲਓ ਕਿ ਭਾਈ ਸਾਡੀ ਸੜਕ ਸਾਨੂੰ ਨਵੀਂ ਚਾਹੀਦੀ ਹੈ, ਸੱਦੋ ਡੀਸੀ ਨੂੰ ਉੱਥੇ।
ਬਿਲਕੁਲ। ਜੀ।
ਜੇਕਰ ਤੁਹਾਡਾ ਕੋਈ ਐਮਐਲਏ ਨਹੀਂ ਸੁਣਦਾ, ਮਾਣਯੋਗ ਡੀਸੀ ਸਾਹਿਬ ਨੂੰ ਸੱਦੋ ਉੱਥੇ ਕਿ ਅਸੀਂ ਤਾਂ ਉੱਠਣਾ, ਲਿਆਓ ਸੜਕ ਦੇ ਉੱਪਰ ਮੁੱਖ ਮੰਤਰੀ ਨੂੰ, ਤੋਰੋ ਇੱਥੇ ਜਿਹੜੇ ਮੰਤਰੀ ਸੰਤਰੀ ਹੈਗੇ।
ਬਿਲਕੁਲ।
ਮੈਂ ਇਹ ਮੰਨਦਾ ਕਿ ਸੜਕ ਰੋਕਣਾ ਗੈਰ ਕਾਨੂੰਨੀ ਹੈਗਾ, ਪਰ ਜਦੋਂ ਤੁਸੀਂ ਬਾਕੀ ਪ੍ਰਦਰਸ਼ਨ ਕਰਦੇ ਹੋ, ਸੜਕ ਰੋਕਦੇ ਆ, ਕਦੇ ਜਨ ਹਿੱਤਾਂ ਦੇ ਵਾਸਤੇ, ਕਦੇ ਲੋਕ ਹਿੱਤਾਂ ਦੇ ਵਾਸਤੇ ਤੁਸੀਂ ਇਕੱਠੇ ਹੋਏ ਹੋ?
ਜੀ।
ਨਹੀਂ। ਲੋਕ ਸਾਡੇ ਹਮੇਸ਼ਾ ਸਿਆਸੀ ਹਿੱਤਾਂ ਵਾਸਤੇ ਇਕੱਠੇ ਹੁੰਦੇ ਆ, ਵਰਤੇ ਜਾਂਦੇ ਆ, ਕਦੇ ਜਨਤਕ ਹਿੱਤਾਂ ਦੇ ਵਾਸਤੇ ਇਕੱਠੇ ਨਹੀਂ ਹੁੰਦੇ, ਲੋਕ ਹਿੱਤਾਂ ਵਾਸਤੇ ਇਕੱਠੇ ਨਹੀਂ ਹੁੰਦੇ। ਇਸੇ ਕਰਕੇ ਇਹ ਦਰੜੇ ਜਾਂਦੇ ਆ, ਕੁਚਲੇ ਜਾਂਦੇ ਆ, ਦਬਾਏ ਜਾਂਦੇ ਆ ਔਰ ਇਹਨਾਂ ਦੀ ਆਵਾਜ਼ ਜਿਹੜੀ ਆ ਉਹ ਬੰਦ ਕੀਤੀ ਜਾਂਦੀ ਆ।
ਇਹ ਜਿਹੜੇ ਸਿਆਸਤਦਾਨ ਨੇ ਨਾ, ਇਹਨਾਂ ਦੇ ਸਾਹਮਣੇ ਜੋ ਮਰਜ਼ੀ ਹੁੰਦਾ ਰਵੇ, ਅੱਖਾਂ ਸਾਹਮਣੇ ਇਹਨਾਂ ਦੇ ਸਭ ਕੁਝ ਹੁੰਦਾ ਹੈ, ਪਰ ਇਹ ਦੇਖ ਕੇ ਵੀ ਨਜ਼ਰਅੰਦਾਜ਼ ਕਰ ਦਿੰਦੇ ਨੇ, ਕਿਉਂਕਿ ਇਹਨਾਂ ਨੂੰ ਵੀ ਪਤਾ ਹੈ ਕਿ ਸੜਕਾਂ ਦੇ ਕੀ ਹਾਲ ਨੇ।
ਇਹ ਕੋਈ ਨਵਾਂ ਮੁੱਦਾ ਤਾਂ ਨਹੀਂ ਹੈ, ਇਹ ਬਹੁਤ ਪੁਰਾਣਾ ਮੁੱਦਾ ਚੱਲਦਾ ਆ ਰਿਹਾ ਹੈ ਕਿ ਹਰੇਕ, ਮੈਨੂੰ ਲੱਗਦਾ ਹੈ ਕਿ ਮੁਹੱਲੇ ਦੇ ਵਿੱਚ ਸੜਕਾਂ ਜਿਹੜੀਆਂ ਨੇ ਉਹ ਟੁੱਟੀਆਂ ਹੁੰਦੀਆਂ ਨੇ। ਦੂਜੀ ਗੱਲ ਤੁਸੀਂ ਕਹੀ ਕਿ ਜਿਹੜੇ ਮੇਨ ਹਾਈਵੇ ਨੇ ਜਿੱਥੋਂ ਲੋਕ ਲੰਘਦੇ ਨੇ, ਹਨਾ, ਉਹ ਵੀ ਸੜਕਾਂ ਇੱਥੋਂ ਤੱਕ ਕਿ ਟੁੱਟੀਆਂ ਪਈਆਂ ਨੇ ਜਿੱਥੋਂ ਵੱਡੇ ਵੱਡੇ ਟਰਾਲੇ, ਵੱਡੇ ਵੱਡੇ, ਹਨਾ, ਉਹ ਟਰੱਕ ਜਿਹੜੇ ਨੇ ਉਹ ਲੰਘਦੇ ਨੇ, ਜਿੱਥੇ ਸਭ ਤੋਂ ਵੱਧ ਹਾਦਸੇ ਹੋਣ ਦੀ ਗੁੰਜਾਇਸ਼ ਹੁੰਦੀ ਹੈ, ਉਹ ਸੜਕਾਂ ਵੀ ਹੁਣ ਤੱਕ ਨਹੀਂ ਬਣੀਆਂ।
ਜੀ ਜੀ
ਉਹਨਾਂ ਦੇ ਸਭ ਕੁਝ ਅੱਖਾਂ ਸਾਹਮਣੇ ਹੋ ਰਿਹਾ ਹੈ, ਪਰ ਫਿਰ ਵੀ ਉਹ ਨਜ਼ਰਅੰਦਾਜ਼ ਕਰ ਦਿੰਦੇ ਨੇ। ਹੁਣ ਤੁਸੀਂ ਦੂਜੀ ਗੱਲ ਕੀਤੀ ਵੋਟਾਂ ਦੀ ਕਿ ਹੁਣ ਵੋਟਾਂ ਆ ਗਈਆਂ ਨੇ, ਚੋਣਾਂ ਆ ਗਈਆਂ ਨੇ, ਇਲੈਕਸ਼ਨ ਜਿਹੜੀਆਂ ਨੇ ਉਹ ਬਹੁਤ ਨਜ਼ਦੀਕ ਨੇ ਤੇ ਹੁਣ ਪ੍ਰਚਾਰ ਵੀ ਇਹ ਕਰ ਰਹੇ ਨੇ ਆਪਣਾ, ਹੁਣ ਇਹਨਾਂ ਨੇ ਘਰਾਂ ਦੇ ਵਿੱਚ ਵੀ ਜਾਣਾ ਆ।
ਜੀ,
ਪਰ ਇੱਥੇ ਨਾ ਸਭ ਤੋਂ ਵੱਡੀ ਗਲਤੀ ਲੋਕਾਂ ਦੀ ਵੀ ਹੈ, ਲੋਕ ਕਿਤੇ ਨਾ ਕਿਤੇ ਨਜ਼ਰਅੰਦਾਜ਼ ਕਰ ਦਿੰਦੇ ਨੇ ਆਹ ਸਾਰੀਆਂ ਗੱਲਾਂ ਨੂੰ।
ਆਹੀ ਆਹੀ ਗੱਲ
ਉਹ ਆਪਣੇ ਲਈ ਹੀ ਨਹੀਂ ਬੋਲਦੇ, ਉਹ ਆਪਣੇ ਲਈ ਆਵਾਜ਼ ਹੀ ਨਹੀਂ ਚੁੱਕਦੇ। ਉਹਨਾਂ ਨੂੰ ਕੀ ਚਾਹੀਦਾ ਉਹਨਾਂ ਨੂੰ ਪਤਾ ਹੀ ਨਹੀਂ।
ਜੀ। ਦੇਖੋ ਗੱਲ ਇਹ ਨਾ, ਸਾਡੇ ਲੋਕ ਜਿਹੜੇ ਆ ਇੱਕ ਲਫ਼ਜ਼ ਦੇ ਮਗਰ ਤੁਰ ਪਏ, ਸਾਨੂੰ ਕੀ, ਉਹਨਾਂ ਨੂੰ ਪਤਾ ਹੈ। ਹੁਣ ਆਪਾਂ ਘਰ ਦੇ ਵਿੱਚ ਬਿੱਲੀ ਰੱਖਦੇ, ਕਦੇ ਬਿੱਲੀ ਨੂੰ ਕਿਸੇ ਨੇ ਸੰਗਲੀ ਪਾਈ?
ਨਹੀਂ, ਉਹਨੂੰ ਪਾਉਂਦੇ ਆ।
ਕੁੱਤਾ ਰੱਖਦੇ ਆ, ਪਾਉਂਦੇ ਕਿਉਂ?
ਹੂੰ
ਕਿਉਂਕਿ ਉਹਨੇ ਭੌਂਕਣਾ ਵੀ ਆ, ਉਹਨੇ ਵੱਢਣਾ ਵੀ ਆ। ਲੀਡਰਾਂ ਨੂੰ ਪਤਾ ਹੈ ਕਿ ਇਹ ਬਿੱਲੀਆਂ ਹੀ ਆ, ਇਹਨਾਂ ਨੇ ਹੁਣ ਵੱਢਣਾ ਨਹੀਂ।
ਹੂੰ
ਬਸ ਸਾਡੀ ਫਿਤਰਤ ਇਹ ਹੋ ਗਈ ਆ। ਹੁਣ ਅਸੀਂ ਲੋਕ ਆਪਣੇ ਹੱਕਾਂ ਦੇ ਲਈ ਵੀ ਬੋਲਦੇ ਨਹੀਂ ਹੈਗੇ।
ਹੂੰ
ਜਦੋਂ ਅਸੀਂ ਸਾਰੇ ਜਣੇ ਇਕੱਠੇ ਹੋ ਜਾਈਏ, ਜਦੋਂ ਅਸੀਂ ਸਾਰੇ ਜਣੇ ਬੋਲਣ ਲੱਗ ਪਈਏ, ਇਹਨਾਂ ਲੀਡਰਾਂ ਦੀ ਕੀ ਮਜਾਲ ਆ ਕਿ ਸਾਡੀ ਗੱਲ ਨਾ ਸੁਣਨ।
ਜੀ ਹੂੰ
ਜਦੋਂ ਪਤਾ ਹੋਵੇ, ਇੱਕ ਪਿੰਡ ਦਾ ਏਕਾ ਹੋਵੇ ਕਿ ਭਾਈ ਗੱਲ ਸੁਣ ਲਓ ਸਾਰੇ ਜਣੇ, ਸਾਡੀਆਂ ਸਿਆਸੀ ਪਾਰਟੀਆਂ, ਸਾਡੀਆਂ ਸਿਆਸੀ ਸਿਰ ਦੇ ਉੱਪਰ ਪੱਗਾਂ ਦੇ ਰੰਗ ਜਿਹੜੇ ਉਹ ਹੋਰ ਹੋਣਗੇ, ਪਰ ਅਸੀਂ ਆਪਣੇ ਪਿੰਡ ਦੇ ਵਾਸਤੇ ਇੱਕ ਆ।
ਹੂੰ
ਜੇਕਰ ਸਾਡੇ ਪਿੰਡ ਦੇ ਵਿੱਚ ਕਿਸੇ ਲੀਡਰ ਨੇ ਵੜਨਾ ਤਾਂ ਸਾਡੇ ਪਿੰਡ ਦਾ ਆਹ ਕੰਮ ਹੋਣਾ ਚਾਹੀਦਾ, ਜੇ ਨਾ ਹੋਊਗਾ ਤਾਂ ਮੈਨੂੰ ਫੜ ਲਿਓ।
ਬਿਲਕੁਲ। ਹੁਣ ਦੇਖੋ ਤੁਸੀਂ, ਲੋਕ ਸਰਕਾਰ ਬਣਾਉਂਦੇ ਨੇ, ਲੋਕ ਹੀ ਸਰਕਾਰ ਬਣਾਉਂਦੇ ਨੇ, ਅਜਿਹਾ ਕਿਹਾ ਜਾਂਦਾ ਹੈ।
ਅਸਲ ਵਿੱਚ ਲੋਕ ਸਰਕਾਰ ਨਹੀਂ ਬਣਾਉਂਦੇ, ਲੋਕ ਸਰਕਾਰ ਹੁੰਦੇ ਆ।
ਨਹੀਂ ਬਣਾਉਂਦੇ। ਜੀ ਬਿਲਕੁਲ।
ਪਰ ਇਹ ਜਿਹੜੇ ਜਿਹੜੇ ਲੋਕ ਆ ਨਾ, ਇਹ ਸਾਡੇ ਲੋਕ ਪਤਾ ਨਹੀਂ ਕਿਉਂ ਦਿਨੇ ਕੁਝ ਹੋਰ ਹੁੰਦੇ ਆ, ਦੁਪਹਿਰ ਨੂੰ ਕੁਝ ਹੋਰ ਹੁੰਦੇ ਆ, ਰਾਤ ਨੂੰ ਕੁਝ ਹੋਰ ਹੋ ਜਾਂਦੇ।
ਹੂੰ ਕੁਝ ਹੋਰ ਹੁੰਦੇ ਨੇ। ਬਿਲਕੁਲ ਬਿਲਕੁਲ।
ਸਮਝ ਨਹੀਂ ਆਉਂਦੀ ਇਹਨਾਂ ਦੀ।
ਉਹੀ ਨਾ, ਜੇ ਤੁਸੀਂ ਆਪਣੇ ਲਈ ਨਹੀਂ ਬੋਲ ਸਕਦੇ ਫਿਰ ਤੁਸੀਂ ਕਿਸੇ ਦੇ ਲਈ ਕਿੰਨਾ ਕੁ ਬੋਲ ਲਓਗੇ, ਹਨਾ।
ਜੀ।
ਹੁਣ ਦੇਖੋ ਬਹੁਤ ਸਾਰੇ ਕਹਿ ਸਕਦੇ ਹਾਂ ਕਿ ਲੋਕਾਂ ਨੇ ਪ੍ਰਦਰਸ਼ਨ ਵੀ ਕੀਤੇ ਹੋਣਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਲੋਕਾਂ ਨੇ ਬੋਲਿਆ ਨਹੀਂ ਹੋਣਾ, ਪਰ ਉਹਨਾਂ ਦਾ ਸਾਥ ਵੀ ਤਾਂ ਆਪਾਂ ਹੀ ਦੇਣਾ ਆ।
ਆਪਾਂ ਹੀ ਦੇਣਾ।
ਉਹਨਾਂ ਦਾ ਸਾਥ ਹੀ ਕੋਈ ਨਹੀਂ ਦਿੰਦਾ, ਫਿਰ ਉਹ ਵੀ ਕਹਿ ਦਿੰਦੇ ਕਿ ਅਸੀਂ ਵੀ ਕੀ ਕਰ ਸਕਦੇ ਹਾਂ।
ਦੇਖੋ ਗੱਲ ਇਹ ਹੈ, ਸਾਡੇ ਇੱਕ ਵਾਰੀ ਇਸ ਸੜਕ ਦੇ ਵਾਸਤੇ ਪ੍ਰਦਰਸ਼ਨ ਹੋਇਆ ਸੀ, ਸਿਰਫ ਇੱਕ ਵਾਰੀ।
ਅੱਛਾ, ਇੱਕ ਵਾਰੀ।
ਉਦੋਂ ਟਰਾਲੀਆਂ ਲਗਾ ਕੇ ਇਹ ਸੜਕ ਬੰਦ ਕਰ ਦਿੱਤੀ ਸੀ। ਮੈਂ ਨਹੀਂ ਕਹਿੰਦਾ ਕਿ ਸੜਕ ਬੰਦ ਕਰੋ, ਇਹ ਗਲਤ ਗੱਲ ਹੋ ਜੂਗੀ, ਪਰ ਉਦੋਂ ਥੋੜ੍ਹੇ ਦਿਨਾਂ ਦੇ ਵਿੱਚ ਸੜਕ ਬਣ ਗਈ ਸੀ, ਪਰ ਥੋੜ੍ਹੇ ਦਿਨਾਂ ਦੇ ਵਿੱਚ ਟੁੱਟ ਵੀ ਗਈ ਸੀ।
ਹੂੰ ਟੁੱਟ ਵੀ ਗਈ।
ਸਾਨੂੰ ਸੜਕ ਉਹ ਚਾਹੀਦੀ ਹੈ ਕਿ ਜੇਕਰ ਉਹਦੀ 7 ਸਾਲ ਦੀ ਗਰੰਟੀ ਹੈ, ਤਾਂ ਫਿਰ ਉਹ ਪੂਰੀ ਹੋਣੀ ਚਾਹੀਦੀ।
ਹੂੰ।
ਜਦੋਂ ਸੜਕ ਦਾ ਕੋਈ ਲੀਡਰ ਨੀਂਹ ਪੱਥਰ ਰੱਖੇ, ਜਦੋਂ ਕਿਸੇ ਪੁਲ ਦਾ ਕੋਈ ਨੀਂਹ ਪੱਥਰ ਰੱਖੇ, ਉਹਦੇ ਉੱਪਰ ਠੇਕੇਦਾਰ ਦਾ ਨਾਂ, ਠੇਕੇਦਾਰ ਦਾ ਮੋਬਾਈਲ ਨੰਬਰ, ਟੈਂਡਰ ਦੀ ਡੇਟ, ਖਤਮ ਹੋਣ ਦੀ ਡੇਟ ਔਰ ਉਸ ਸੜਕ ਦੀ, ਉਸ ਪੁਲ ਦੀ ਮਿਆਦ ਲਿਖੀ ਹੋਵੇ।
ਹੂੰ। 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 ਬਿਲਕੁਲ।
ਜੇਕਰ ਉਸ ਮਿਆਦ ਤੋਂ ਪਹਿਲਾਂ ਕੋਈ ਟੁੱਟ ਜਾਂਦੀ ਹੈ, ਉਹ ਠੇਕੇਦਾਰ ਨੂੰ ਘੜੀਸਿਆ ਜਾਵੇ ਸੜਕ ਦੇ ਉੱਪਰ ਦੀ।
ਮਿਆਦ ਤਾਂ ਕਿਸੇ ਤੇ ਲਿਖੀ ਨਹੀਂ ਹੁੰਦੀ, ਕਦੇ ਵੀ ਨਹੀਂ, ਕੋਈ ਪੁੱਛਦਾ ਹੀ ਨਹੀਂ ਉਹਨਾਂ ਨੂੰ, ਬਸ ਇਹ ਹੈ ਕਿ ਚੱਲ ਬਣਦੀ ਤਾਂ ਪਈ ਹੈ।
ਆਹੀ ਤਾਂ ਰੋਲ, ਆਹੀ ਤਾਂ ਰੋਲ। ਪੁੱਛਣਾ ਕਿਹਨੇ ਆ ਹਿਨਾ ਜੀ, ਪੁੱਛਣਾ ਕਿਹਨੇ ਆ?
ਹੂੰ, ਜੀ।
ਅਸੀਂ।
ਹੂੰ।
ਮੰਨ ਲਓ ਤੁਹਾਨੂੰ ਮੈਂ ਇੱਕ ਕੋਈ ਸੌਫਟ ਡਰਿੰਕ ਦੀ ਬੋਤਲ ਦਿੰਦਾ, ਤੁਸੀਂ ਕੀ ਦੇਖਦੇ ਆ?
ਹੂੰ। ਸੌਫਟ ਡਰਿੰਕ ਹੈ।
ਸੌਫਟ ਡਰਿੰਕ ਆ।
<laughs> ਜੀ।
ਉਹ ਘੁਮਾ ਕੇ ਉਹਦੇ ਪਿੱਛੇ ਦੇਖਦੇ ਆ ਨਾ ਵੀ ਆਪਾਂ ਇਹਦੀ ਵੈਲਿਡਿਟੀ ਹੈਗੀ ਹੈ ਕਿ ਨਹੀਂ, ਇਹਨੂੰ ਪੀ ਸਕਦੇ ਕਿ ਨਹੀਂ ਪੀ ਸਕਦੇ।
ਹੂੰ, ਜੀ। ਜੀ।
ਕੋਈ ਦਵਾਈ ਲੈਂਦੇ, ਦਵਾਈ ਦੇ ਪੱਤੇ ਦੇ ਉੱਪਰ ਆਪਾਂ ਡੇਟ ਨਹੀਂ ਦੇਖਦੇ।
ਹੂੰ।
ਤੇ ਜਿਹੜੀਆਂ ਲੱਖਾਂ ਕਰੋੜਾਂ ਦੀਆਂ ਸਾਡੀਆਂ ਸੜਕਾਂ ਬਣਦੀਆਂ, ਉਹਨਾਂ ਦੇ ਉੱਪਰ ਕੋਈ ਵੈਲਿਡਿਟੀ ਨਹੀਂ ਹੋਣੀ ਚਾਹੀਦੀ।
ਹੂੰ।
ਕੋਈ ਉੱਥੇ ਨੀਂਹ ਪੱਥਰ ਨਹੀਂ ਲੱਗਾ ਹੋਣਾ ਚਾਹੀਦਾ ਕਿ ਆਹ ਫਲਾਣੇ ਠੇਕੇਦਾਰ ਨੇ ਬਣਾਈ ਆ, ਇਹ ਇਸ ਦਿਨ ਤੋਂ ਸ਼ੁਰੂ ਹੋਇਆ ਸੀ, ਇਸ ਦਿਨ ਇਹਦੀ ਖਤਮ ਹੋਇਆ ਸਾਰਾ ਕੰਮ, ਤੇ ਇਸ ਦਿਨ ਤੋਂ ਇਹਦੀ ਮਿਆਦ ਇੰਨੀ ਆ, ਔਰ ਠੇਕੇਦਾਰ ਦਾ ਥੱਲੇ ਨਾਂ ਲਿਖਿਆ ਹੋਵੇ।
ਬਿਲਕੁਲ। ਜੀ। ਹੂੰ।
ਜਿਹੜੇ ਲੀਡਰ ਆ ਫੀਤਾ ਕੱਟਣ ਚੱਲ ਜਾਂਦੇ ਆ, ਉਦਘਾਟਨ ਕਰਨ ਚੱਲ ਜਾਂਦੇ, ਉਹਨਾਂ ਦੇ ਨਾਂ ਦੇ ਨਾਲੋਂ ਜ਼ਰੂਰੀ ਇਹ ਇਨਫੋਰਮੇਸ਼ਨ ਆ।
ਹੂੰ। ਜੀ, ਹੁਣ ਤੁਸੀਂ ਦੇਖਿਆ ਹੋਣਾ ਜੋਗੀ ਜੀ, ਸਿਆਸਤਦਾਨਾਂ ਨੂੰ ਦੇਖਾ ਦੇਖੀ ਨਾ ਹੁਣ ਪਿੰਡ ਦੇ ਸਰਪੰਚ ਵੀ ਆਹੀ ਕੁਝ ਕਰਨ ਲੱਗ ਗਏ।
ਕਰਦੇ ਆ, ਨਹੀਂ ਬਣਾਉਂਦੇ ਜੀ।
ਉਹ ਵੀ ਨਹੀਂ ਸੜਕਾਂ ਬਣਾਉਂਦੇ, ਪੈਸੇ ਲੈ ਲੈਂਦੇ ਨੇ, ਫੰਡ ਆਉਂਦੇ ਨੇ ਪਿੱਛੋਂ, ਪਰ ਕੰਮ ਕੋਈ ਨਹੀਂ ਕਰਾਉਂਦੇ।
ਹਾਂ ਹਾਂ, ਦੇਖੋ ਗੱਲ ਇਹ ਆ ਕਿ ਸਾਡੇ ਲੋਕ ਜਿਹੜੇ ਆ ਆਪਣੇ ਹਿੱਤਾਂ ਲਈ ਬੋਲਣਾ ਭੁੱਲ ਗਏ ਆ।
ਹੂੰ।
ਜਦੋਂ ਅਸੀਂ ਆਪਣੇ ਹਿੱਤਾਂ ਲਈ ਬੋਲਣਾ ਭੁੱਲ ਜਾਵਾਂਗੇ, ਤੁਸੀਂ ਘਰ ਦੇ ਵਿੱਚ ਸੁੱਤੇ ਹੋਵੋ, ਮੰਨ ਲਓ ਰਾਤ ਨੂੰ ਤੁਸੀਂ ਦੇਰ ਤੱਕ ਕੰਮ ਕੀਤਾ, ਸਵੇਰੇ ਤੁਸੀਂ ਸੁੱਤੇ ਹੋਵੋ, ਤੁਹਾਡੀ ਮੰਮੀ ਤੁਹਾਨੂੰ ਉਠਾਊਗੀ?
ਹੂੰ। ਨਹੀਂ।
ਭਾਵੇਂ ਘਰ ਦੀ ਰਸੋਈ ਦੇ ਵਿੱਚ ਸਿੰਕ ਦੇ ਵਿੱਚ ਜੂਠੇ ਭਾਂਡੇ ਪਏ ਹੋਣ, ਉਹਨੇ ਆਪ ਧੋ ਲੈਣੇ, ਤੁਹਾਨੂੰ ਉਠਾਊ?
ਹੂੰ। ਹੂੰ, ਨਹੀਂ।
ਨਹੀਂ ਉਠਾਉਂਦੇ ਨਾ। ਇੱਦਾਂ ਹੀ ਅਸੀਂ ਸੁੱਤੇ ਪਏ ਹਾਂ, ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਮੌਜ ਕਰੀਏ, ਇਹ ਸੁੱਤਿਆ ਤਾਂ ਸੁੱਤੇ ਰਹਿਣ ਦਿਓ ਇਹਨਾਂ ਨੂੰ।
ਜੀ। ਜੀ।
ਸੁੱਤਿਆਂ ਨੂੰ ਕੋਈ ਨਹੀਂ ਉਠਾਉਂਦਾ ਹੁੰਦਾ।
ਬਿਲਕੁਲ।
ਮਰਿਆ ਨੂੰ ਵੀ ਅਸੀਂ ਐਵੇਂ ਹਲੂਣੇ ਦੇਈ ਜਾਂਦੇ ਹਾਂ, ਓਏ ਜਾਗ ਪਾ ਜਾਗ ਪਾ, ਮਰਿਆ ਨੇ ਜਾਗਣਾ ਨਹੀਂ, ਸੁੱਤੇ ਅਸੀਂ ਜਾਗਣਾ ਨਹੀਂ ਚਾਹੁੰਦੇ।
ਹੂੰ। ਜੀ।
ਇਸੇ ਕਰਕੇ ਸਾਡੀ ਇਹ ਲੁੱਟ ਖਸੁੱਟ ਹੋ ਰਹੀ ਹੈ।
ਜੀ, ਉਹ ਵੀ ਕਹਿੰਦੇ ਨੇ ਨਾ ਕਿ ਜਿਹੜੇ ਲੋਕ ਸੌਣ ਦੀ ਐਕਟਿੰਗ ਕਰਦੇ ਹੁੰਦੇ ਨੇ, ਉਹਨਾਂ ਨੂੰ ਕਦੇ ਜਗਾਇਆ ਨਹੀਂ ਜਾ ਸਕਦਾ। ਜਿਹੜਾ ਅਸਲ ਦੇ ਵਿੱਚ ਜੀ, ਜਿਹੜਾ ਅਸਲ ਦੇ ਵਿੱਚ ਸੁੱਤਾ ਹੋਵੇ ਉਹਨੂੰ ਤਾਂ ਜਗਾਇਆ ਜਾ ਸਕਦਾ, ਪਰ ਜਿਹੜਾ ਐਕਟਿੰਗ ਕਰ ਰਿਹਾ ਉਹਨੂੰ ਅਸੀਂ ਕਦੇ ਨਹੀਂ ਜਗਾ ਸਕਦੇ।
ਹਾਂ, ਉਹ ਮਰਿਆ ਨਾਲੋਂ ਜ਼ਿਆਦਾ ਖਤਰਨਾਕ ਹੁੰਦੇ ਆ, ਉਹਨੂੰ ਜਗਾਇਆ ਜਾ ਸਕਦਾ। ਹਾਂ, ਇਹ ਸਾਡੀ ਐਕਟਿੰਗ ਭਾਰੀ ਪੈ ਰਹੀ ਆ।
ਜੀ, ਬਿਲਕੁਲ। ਤਾਂ ਭਾਵ ਇਹੀ ਹੈ ਕਿ ਆਪਣੇ ਲਈ ਆਵਾਜ਼ ਜਿਹੜੀ ਹੈ ਉਹ ਚੁੱਕਣੀ ਪੈਣੀ ਹੈ।
ਚੁੱਕੋ ਚੁੱਕੋ ਆਵਾਜ਼, ਜਿੱਥੇ ਤੁਹਾਨੂੰ ਕੁਛ ਮਾੜਾ ਲੱਗਦਾ ਬੋਲੋ।
ਬਿਲਕੁਲ। ਹੂੰ।
ਇਕੱਠੇ ਹੋ ਕੇ ਸਾਰੀਆਂ ਪਾਰਟੀਆਂ ਇੱਧਰ ਉੱਧਰ ਆਪਣੇ ਘਰੇ ਇਹ ਲਾਹ ਕੇ ਇੱਕ ਸਾਂਝੇ ਮੁੱਦੇ ਦੇ ਵਾਸਤੇ ਸਾਂਝੀਵਾਲਤਾ ਦਾ ਪ੍ਰਤੀਕ ਬਣ ਕੇ ਇਕੱਠੇ ਹੋ ਕੇ ਆਵਾਜ਼ ਉਠਾਓ, ਲੀਡਰ ਤੁਹਾਡੇ ਮਗਰ ਮਗਰ ਫਿਰਨਗੇ।
ਹੂੰ। ਬਿਲਕੁਲ, ਪਛਾਣੋ ਆਪਣੇ ਆਪ ਨੂੰ ਤੇ ਇਹ ਵੀ ਸੋਚੋ ਕਿ ਤੁਸੀਂ ਚਾਹੁੰਦੇ ਕੀ ਆ, ਕੀ ਚਾਹੀਦਾ ਤੁਹਾਨੂੰ, ਤੁਹਾਡੀ ਬੇਸਿਕ ਨੀਡਸ ਕੀ ਨੇ।
ਆਪਣੀ ਤਾਕਤ ਨੂੰ।
ਜਦੋਂ ਤੱਕ ਆਵਾਜ਼ ਨਹੀਂ ਚੁੱਕੋਗੇ ਉਦੋਂ ਤੱਕ ਸਰਕਾਰਾਂ ਵੀ ਨਹੀਂ ਸੁਹਿਰਦ ਹੋਣਗੀਆਂ ਤੇ ਜਿਹੜੇ ਐਮਐਲਏ ਬਣਦੇ ਨੇ, ਵਿਧਾਇਕ ਬਣਦੇ ਨੇ, ਇਹਨਾਂ ਨੇ ਤਾਂ ਬਿਲਕੁਲ ਹੀ ਨਹੀਂ ਪੁੱਛਣਾ।
ਜੀ। ਇੱਕ ਸਿਰੇ ਦੀ ਗੱਲ ਦੱਸ ਕੇ ਆਪਾਂ ਪ੍ਰੋਗਰਾਮ ਨੂੰ ਖਤਮ ਕਰੀਏ।
ਜੀ।
ਰੋਏ ਬਿਨਾਂ ਮਾਂ ਦੁੱਧ ਨਹੀਂ ਦਿੰਦੀ, ਰੋਣਾ ਪੈਣਾ।
ਬਿਲਕੁਲ ਜੀ ਬਿਲਕੁਲ। ਤਾਂ ਬਹੁਤ ਬਹੁਤ ਧੰਨਵਾਦ ਜੋਗੀ ਜੀ ਤੁਹਾਡਾ।
ਸ਼ੁਕਰੀਆ ਤੁਹਾਡਾ ਵੀ।
ਬਹੁਤ ਸਾਰੀਆਂ ਗੱਲਾਂ ਬਾਤਾਂ ਅਸੀਂ ਪ੍ਰੋਗਰਾਮ ਸਵੇਰੇ ਸਵੇਰੇ ਦੇ ਵਿੱਚ ਅੱਜ ਕੀਤੀਆਂ ਨੇ, ਕੁਝ ਖਾਸ ਮੁੱਦੇ ਵੀ ਵਿਚਾਰੇ ਨੇ। ਕੁਝ ਖਾਸ ਮੁੱਦੇ ਲੈ ਕੇ ਮੁੜ ਤੋਂ ਮੁਖਾਤਿਬ ਹੋਵਾਂਗੇ। ਜੁੜੇ ਰਹੋ Live Punjabi TV ਦੇ ਨਾਲ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.